ਦੀਦੀ, ਜੇ ਹਾਂ ਗੱਲ ਵਾ ਨਾ, ਜਿੱਦਾਂ ਤੁਸੀਂ ਕਰਨ ਡੇ ਨਾ, ਉਦਾਂ ਹੀ ਫਿਰ ਮੈਂ ਕਰਨ ਡਈ ਆ। ਮੈਂ ਕਦੀ ਆਪਣੀ ਨਨਾਣ ਨਹੀਂ ਸਮਝਿਆ, ਭੈਣ ਬਣਾ ਕੇ ਰੱਖਿਆ ਸੀ ਤੁਹਾਨੂੰ। ਮਗਰੋਂ ਤਾਂ ਤੁਸੀਂ ਆਹ ਸੁਣਾਤਾ ਮੈਨੂੰ।
ਸੰਦੀਪ, ਮੈਂ ਵੀ ਭੈਣ ਹੀ ਬਣਾਇਆ ਸੀ, ਮੈਂ ਵੀ ਕਦੀ ਭਰਜਾਈ ਨਹੀਂ ਸਮਝਿਆ ਹੈਗਾ। ਕਿੰਨਾ ਮੈਂ ਤੇਰੇ ਨਾਲ ਕਰਦੀ ਰਹੀ ਆ, ਕਦੀ ਮੈਂ ਤੈਨੂੰ ਮਾੜੀ ਚੰਗੀ ਨਹੀਂ ਕਹੀ। ਪਰ ਆ ਨਾ ਜਦੋਂ ਦੀ ਰੁਪਿੰਦਰ ਆ ਗਈ ਹੈ ਨਾ, ਤੂੰ ਉਦੋਂ ਦਾ ਹੀ ਬਸ ਡੈ ਪਈ ਆ, ਬਹੁਤੀਆਂ ਹੀ ਰੀਸਾਂ ਡੈ ਪਈ ਕਰਨ ਉਹਦੇ ਨਾਲ।
ਉਹ ਭੈਣ, ਕੁਝ ਨਹੀਂ ਹੋ ਗਿਆ, ਦੋਵੇਂ ਚੁੱਪ ਕਰੋ ਹਾਂ ਤੁਸੀਂ। ਉਹ ਭੈਣ, ਦਿਮਾਗ ਖਰਾਬ ਹੋਇਆ ਵਾ, ਦੱਸ ਭਲਾ ਕਿੱਧਰ ਤਿਆਰੀ ਕਰ ਲਈ ਆ?
ਤੇ ਮੈਂ ਆਪਣੇ ਪਿੰਡ ਹੀ ਚੱਲੀ ਆ, ਜਾਣਾ ਨਹੀਂਗਾ ਮੈਂ।
ਉਹ ਰਹਿਣ ਦੇ, ਇੱਧਰ ਫੜਾ ਬੈਗ।
ਨਹੀਂ, ਬੈਗ ਨਹੀਂਗਾ ਮੈਂ ਫੜਾਉਣਾ।
ਮੰਮੀ, ਆ ਗੱਲ ਸੁਣੀ।
ਹੁਣ ਨਾ ਮੈਨੂੰ ਡੱਕੀ, ਮੈਨੂੰ ਜਾਣ ਦੇ ਅੱਗੇ ਤੁਸੀਂ
ਮੰਮੀ,
ਕੀ ਗੱਲ
ਡੱਕ ਕੇ ਇੱਥੋਂ ਤੱਕ ਆਏ।
ਆ ਵੇਖੋ, ਆ ਪਿੰਡ ਚੱਲੀ ਓ।
ਦਲਜਿੰਦਰ, ਤੂੰ ਦਾ ਕੰਮ ਕਰ ਕੁਛ।
ਤੇ ਮੰਮੀ, ਇਹਦੇ ਵਿੱਚ ਅਕਲ ਵਾਲੀ ਕਿਹੜੀ ਗੱਲ ਵਾ ਭਲਾ? ਮੈਂ ਆਪਣੇ ਪਿੰਡ ਜਾਣਾ ਨਹੀਂ ਦੱਸ।
ਉਹ ਕਿਤੇ ਨਹੀਂ ਜਾਣਾ, ਬਸ ਠੀਕ ਹੈ ਨਾ, ਆ ਫੜਾਓ ਬੈਗ ਇੱਧਰ।
ਉਹ ਤਾਂ ਉੱਥੇ ਕੱਲੀ ਨੇ ਕਿੱਥੇ ਰਹਿਣਾ ਵਾ? ਜਾ ਕੇ ਰੱਖ ਬੈਗ ਉੱਥੇ।
ਦਲਜੀਤ, ਮੈਂ ਪਿੰਡ ਜਾਣਾ ਵਾ, ਤੁਸੀਂ ਮੈਨੂੰ ਨਾ ਡੱਕੋ। ਮੈਂ ਕੋਈ ਗੱਲ ਨਹੀਂ, ਥੋੜੇ ਦਿਨਾਂ ਨੂੰ ਫੇਰ ਆ ਜਾਊਂਗੀ।
ਅਸੀਂ ਅਸੀਂ ਜਾਣ ਨਹੀਂ ਦੇਣਾ ਤੈਨੂੰ, ਘਰੋਂ ਪੈਰ ਬਾਹਰ ਨੂੰ ਪਾਉਣ ਦੇਣਾ।
ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ। ਕਿਹੜੀ ਗੱਲ ਕਰਨੀ ਆ?
ਗੱਲ ਕਾਹਦੀ ਕਰਨੀ ਹੈ ਕਿ ਸੰਦੀਪ ਕੱਲ ਮੈਨੂੰ ਚੰਗਾ ਨਹੀਂ ਗੀ ਬੋਲੀ ਹੈਗੀ।
ਤੇ ਜਦੋਂ ਤੈਨੂੰ ਮੈਂ ਵੱਢਿਆ ਸੀ ਵੀ ਨਾ ਜਾਵੀਂ ਉਹਦੇ ਵੱਲ, ਤੂੰ ਕਿਉਂ ਗਈ?
ਤੇ ਮੰਮੀ ਦੱਸ, ਜਾਣਾ ਤੇ ਪੈਂਦਾ ਹੀ ਆ, ਗੱਲ ਤੇ ਕਰਨੀ ਪੈਂਦੀ ਹੈ ਨਾ।
ਜਦੋਂ ਮੈਂ ਤੈਨੂੰ ਬਾਰ-ਬਾਰ ਕਹਿੰਦੀ ਵੀ ਨਹੀਂ ਦਲਜਿੰਦਰ, ਨਾ ਜਾਵੀਂ ਉਹਦੇ ਵੱਲ, ਨਾ ਜਾਵੀਂ ਉਹਦੇ ਵੱਲ, ਤੇ ਤੂੰ ਜਾਣ ਕੇ ਜਾ ਕੇ ਬੇਇੱਜ਼ਤੀ ਕਰਵਾਈ ਆਪਣੀ।
ਇਹਦਾ ਮਤਲਬ ਆ ਵੀ ਜੇ ਮੈਂ ਇੱਥੇ ਆ ਗਈ ਆ ਤੇ ਮੈਂ ਕੋਈ ਗੱਲ ਕਰ ਹੀ ਨਹੀਂ ਸਕਦੀ? ਗੁੰਮ ਹੀ ਰਿਹਾ ਕਰਾਂ ਮੈਂ, ਚੁੱਪ ਹੀ ਰਿਹਾ ਕਰਾਂ ਬਸ?
ਤੂੰ ਜਾਣ ਕੇ ਬੇਇੱਜ਼ਤੀ ਕਰਵਾਈ ਆ ਆਪਣੀ। ਜੇ ਤੂੰ ਗਈ ਸੀ ਤੇ ਕਿਹੜੀ ਗੱਲਬਾਤ ਹੋਈ ਆ ਜਿਹੜੀ ਤੇਰੀ ਇੰਨੀ ਬੇਇੱਜ਼ਤੀ ਹੋਈ ਆ? ਇੱਕ ਵਾਰ ਦੱਸ ਤੇ ਸਹੀ ਮੈਨੂੰ, ਕਿਹੜੀ ਗੱਲੋਂ ਕੀਤੀ ਆ ਤੇਰੀ ਬੇਇੱਜ਼ਤੀ ਉਹਨੇ? ਇੱਕ ਵਾਰ ਮੈਨੂੰ ਦੱਸ ਦੇ ਵੀ ਕਿਹੜੀ ਗੱਲੋਂ ਹੋਈ ਆ। ਜੇ ਉਹਦੀ ਗਲਤੀ ਹੋਊ ਤੇ ਮੈਂ ਉਹਦੇ ਚ ਕੱਢੂੰਗੀ, ਜੇ ਤੇਰੀ ਹੋਈ ਤੇ ਤੇਰੇ ਚ ਕੱਢੂੰਗੀ ਮੈਂ।
ਮੰਮੀ, ਗੱਲ ਕੀ ਹੋਣੀ ਹੈ? ਮੈਂ ਤੇ ਇੰਨੀ ਗੱਲ ਹੀ ਕਹੀ ਸੀ ਜਾ ਕੇ ਵੀ ਚੱਲ ਜੇ ਤੂੰ ਠੀਕ ਨਹੀਂ ਆ ਤੇ ਚੱਲ ਜੇ ਉਹ ਘਰ ਹੈ ਨਹੀਂ ਤੇ ਮੈਂ ਦਵਾਈ ਲਿਆ ਦਿੰਨੀ ਤੈਨੂੰ। ਨਹੀਂ, ਇਹ ਮੈਂ ਘਰੋਂ ਦਵਾਈ ਖਾ ਲਈ ਆ। ਤੇ ਮੈਂ ਕਿਹਾ ਵੀ ਘਰੋਂ ਦਵਾਈ ਤੂੰ ਕਿਉਂ ਖਾ ਲਈ ਆ, ਵੀ ਤੂੰ ਜਾ ਕੇ ਲੈ ਆਉਂਦੀ, ਨਾਲੇ ਪਤਾ ਲੱਗ ਜਾਂਦਾ ਵੀ ਕੀ ਦੁੱਖ ਵਾ। ਤੇ ਰੁਪਿੰਦਰ ਵਿਚਾਰੀ ਇਕੱਲੀ ਕੰਮ ਕਰਨ ਡਈ ਆ। ਬਸ ਇਹੋ ਹੀ ਮੈਂ ਗੱਲਾਂ ਕੀਤੀਆਂ ਵਾ। ਇਸੇ ਗੱਲੋਂ ਹੀ ਤੁਸੀਂ ਆਪਣੇ ਪਿੰਡ ਨਹੀਂ ਜਾਂਦੇ, ਤੁਸੀਂ ਆਪਣੇ ਪਿੰਡ ਜਾਓ, ਤੁਸੀਂ ਦਖਲਅੰਦਾਜ਼ੀ ਕਰਦੇ ਹੀ ਹੋ, ਉਹ ਵਾ ਜੇ ਆ। ਹੁਣ ਤੇ ਮੰਮੀ ਉਹਨੇ ਸਿੱਧੋ ਸਿੱਧੀ ਕਹਿਤਾ ਵਾ ਵੀ ਆਪਣੇ ਪਿੰਡ ਚਲ ਜਾ, ਤੇ ਮੈਂ ਹੁਣ ਚਲ ਜਾਣਾ, ਮੈਂ ਨੀਗਾ ਇੱਥੇ ਰਹਿਣਾ ਹੈਗਾ, ਮੇਰੇ ਕੋਲ ਨਹੀਂ ਬੇਇੱਜ਼ਤੀ ਕਰਾਈ ਜਾਂਦੀ।
ਨਹੀਂ, ਉਹ ਕੌਣ ਹੁੰਦੀ ਇੰਨੀ ਗੱਲ ਕਰਨ ਵਾਲੀ, ਜਦੋਂ ਤੇਰੀ ਮਾਂ ਜਿੰਦੀ ਜਾਗਦੀ ਆ, ਤੇਰੇ ਸਿਰ ਤੇ ਆ ਜੀ, ਭਰਾ ਤੇਰੇ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ, ਉਹ ਕੌਣ ਆ ਜੀ, ਕਿ- ਕਿੱਦਾਂ ਤੈਨੂੰ ਇੰਨੀ ਗੱਲ ਕਹਿਤੀ ਉਹਨੇ?
ਮੰਮੀ, ਅੱਗੇ ਤੋਂ ਰੁਪਿੰਦਰ ਨੂੰ ਕਹਿੰਦੀ ਸੀ, ਰੁਪਿੰਦਰ ਨੇ ਵੀ ਉਦੋਂ ਸਿੱਧਾ ਇਹਦਾ ਨਾਂ ਲਿਆ ਸੀ। ਉਹਨੂੰ ਕੀ ਪਤਾ ਕੀ ਡਰਾਵੇ ਦਿੰਦੀ ਆ ਤੇ ਕੀ ਨਹੀਂ, ਪਤਾ ਵਾ ਵੀ ਉਹ ਹੈਗੀ ਉਦਾਂ ਦੀ ਆ। ਤੇ ਹੁਣ ਤੇ ਉਹਨੇ ਆਪ ਕਹਿਤਾ ਵਾ।
ਕੋਈ ਕੋਈ ਨਹੀਂ, ਮੈਂ ਪੁੱਛ ਲੈਨੀ ਆ।
ਪੁੱਛਣਾ ਤੂੰ ਕੀ ਆ, ਅੱਗੇ ਨਹੀਂ ਪੁੱਛਿਆ, ਉਹ ਫੇਰ ਮੁੱਕਰ ਜਾਂਦੀ ਆ, ਫੇਰ ਕਹਿ ਦਿੰਦੀ ਮੈਂ ਤੇ ਇੰਨੀ ਗੱਲ ਕਹੀ ਨਹੀਂ, ਮੈਂ ਤੇ ਇੰਨੀ ਗੱਲ ਕਹੀ ਨਹੀਂ।
ਨਾ। ਨਹੀਂ ਕਿ ਜੇ ਹੁਣ ਮੈਂ ਤੁਹਾਡੇ ਮੂੰਹ ਰੂਪ ਤੇ ਬਾਲ ਕੇ ਤੈਨੂੰ ਪੁੱਛੂੰਗੀ ਨਾ ਭਲਾ ਵੀ ਕਿਹਦਾ ਕਸੂਰ ਆ ਵਿੱਚ ਇਹਦੇ।
ਏਦਾਂ ਕਹਿ ਕੇ ਤੇ ਹਾਂ ਮਾਫੀਆਂ ਮੰਗਣ ਡੈ ਪੈਂਦੀ, ਸੱਚੀ ਹੋਈ ਨਹੀਂ। ਮੰਮੀ, ਪਹਿਲਾਂ ਨਹੀਂ ਏਦਾਂ ਕਰਦੀ ਹੈਗੀ ਆ। ਜਦੋਂ ਦਾ ਲਵਲੀ ਦਾ ਵਿਆਹ ਹੋ ਗਿਆ ਵਾ ਨਾ, ਉਦੋਂ ਦਾ ਤੇ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਤੇ ਲਵਲੀ ਨੂੰ ਕੁਆਰਾ ਰਹਿਣ ਦੇਣਾ ਸੀ, ਉਹਨੂੰ ਵਿਆਹੁਣਾ ਹੀ ਨਹੀਂ ਸੀ ਉਹਨੂੰ।
ਅੱਗੇ ਵੀ ਨਹੀਂ ਤੇ ਉਹ ਸਾਈਂ ਜਿੰਦੀ ਹੁੰਦੀ ਸੀ ਕਿਤੇ, ਐਵੇਂ ਕਹੀਏ ਜਦੋਂ ਮੈਂ ਇੱਥੇ ਆਉਣਾ ਤੇ ਕਿੱਦਾਂ ਕਰਦੀ ਹੁੰਦੀ ਸੀ।
ਆਹੋ।
ਹੁਣ ਤੇ ਪਤਾ ਨਹੀਂ ਕੀ ਹੋ ਗਿਆ। ਜੇ ਮੈਂ ਇੱਥੇ ਆਈ ਆ ਤੇ ਮੰਮੀ ਮੈਂ ਕਿਹੜੀ ਸੌਖੀ ਇੱਥੇ ਰਹਿਣ ਡਈ ਆ ਦੱਸ? ਮੈਨੂੰ ਆਪਣਾ ਘਰ-ਬਾਰ ਚੰਗਾ ਨਹੀਂ ਲੱਗਦਾ ਭਲਾ? ਮੇਰਾ ਨੀ ਜੀਅ ਕਰਦਾ ਵੀ ਮੈਂ ਉੱਥੇ ਜਾ ਕੇ ਰਵਾਂ?
ਦਲਜਿੰਦਰ, ਜੇ ਤੂੰ ਰਹਿਣ ਡਈ ਆ ਨਾ, ਤੂੰ ਆਪਣੇ ਮਾਂ ਪਿਓ ਦੇ ਘਰ ਰਹਿਣ ਡਈ ਆ। ਇਹ ਭਰਜਾਈ ਭਰਾ ਭਰਜਾਈਆਂ ਦੀ ਤੇ ਗੱਲ ਹੀ ਨਹੀਂ ਕੋਈ ਵੀ ਅਜੇ। ਅਜੇ ਤੇ ਸਭ ਕੁਛ ਮੇਰੇ ਹੱਥ ਵੱਸ ਵਾ। ਇਹ ਕੀ ਕਰ ਲੈਣਗੀਆਂ ਮੈਨੂੰ? ਨਾਲੇ ਬਹਾ ਕੇ ਪੁੱਛ ਨਾ ਚੰਗੀ ਤਰ੍ਹਾਂ ਇਹਨੂੰ ਸੰਦੀਪ ਨੂੰ ਵੀ ਵੀ ਕਿਉਂ ਇੰਨੀ ਗੱਲ ਕਹੀ ਹੈ ਕੁੜੀ ਨੂੰ ਤੂੰ।
ਉਹ ਮੰਮੀ ਰਹਿਣ ਦੋ, ਮੇਰਾ ਕਰਕੇ ਨਾ ਘਰ ਦੇ ਵਿੱਚ ਲੜਾਈ ਨਾ ਪਾਇਓ। ਮੈਂ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਲੜਾਈ ਪਵੇ। ਫੇਰ ਆਖਣਾ ਵਾ ਇਹ ਆਈ ਸੀ ਤੇ ਇਹਨੇ ਲੜਾਈ ਪਾਈ ਏ। ਮੈਂ ਚੰਗੀ ਭਲੀ ਉਦੋਂ ਚੱਲ ਜਾਣਾ ਸੀ ਆ, ਤੁਸੀਂ ਉਦੋਂ ਵੀ ਮੈਨੂੰ ਡੱਕਿਆ, ਨਾ ਜਾ ਨਾ ਜਾ, ਇੱਕ ਉਹੋ ਜਿਹਾ ਦਲਜੀਤ ਵਾ, ਨਾ ਜਾ ਭੈਣ ਨਾ ਜਾ, ਇਦਾਂ ਕਰੀ ਜਾਂਦਾ ਸੀਗਾ ਤੇ ਮੈਂ ਫੇਰ ਰਹਿ ਪਈ। ਤੇ ਹੁਣ ਨਾ ਮੈਨੂੰ ਡੱਕਿਓ ਚੰਗਾ, ਹੁਣ ਮੈਂ ਚੱਲ ਜਾਂਦੀ ਹਾਂ। ਲੋਕੀ ਕਿਹੜੇ ਕੱਲੇ ਕੱਲੇ ਰਹਿੰਦੇ ਨਹੀਂਗੇ, ਮੈਂ ਕੋਈ ਅਲੋਕਾਰ ਰਹਿਣਾ ਵਾ ਉੱਥੇ? ਰਹਿ ਲੂੰਗੀ ਮੈਂ, ਕੁਛ ਨਹੀਂ ਹੁੰਦਾ ਹੈਗਾ ਮੈਨੂੰ। ਲੈ ਆਇਆ ਕਰੂੰਗੀ ਮੈਂ ਚਾਚੀ ਨੂੰ ਲਾਗੇ, ਆਪੇ ਦੋ ਚਾਰ ਦਿਨ ਰਹੀ ਨਾ ਤੇ ਆਪੇ ਹੋ ਜਾਣਾ ਵਾ, ਮੁੜ ਕੇ ਆਦਤ ਬਣ ਜਾਣੀ ਆ ਰਹਿਣ ਦੀ। ਜਾਣ ਦੋ ਤੁਸੀਂ ਮੈਨੂੰ ਹੁਣ ਤੇ ਉਹਨੂੰ ਨਾ ਪੁੱਛਣ ਜਾਇਓ ਹੁਣ।
ਚੱਲ ਮੈਂ ਨਹੀਂ ਉਹਨੂੰ ਪੁੱਛਦੀ, ਤੇ ਜਾ ਕੇ ਨਾ ਰਸੋਈ 'ਚ ਕੋਈ ਕੰਮ ਵੇਖ ਲਾ, ਥੋੜਾ ਬਹੁਤਾ ਨਾਲ ਕਰਵਾ ਲਿਆ ਕਰ ਉਹਨਾਂ ਦੇ। ਉਹ ਫਿਰ ਇਹੋ ਸੋਚਦੀਆਂ ਹੋਣੀਆਂ ਵਾ ਵੀ ਮਾਂ ਲਾਗੇ ਬਹਿ ਰਹਿੰਦੀ ਆ, ਤੇ ਤੂੰ ਥੋੜਾ ਬਹੁਤਾ ਕਰਾ ਲਿਆ ਕਰ ਨਾਲ ਕੰਮ ਉਹਨਾਂ ਦੇ।
ਮੰਮੀ ਤੁਸੀਂ ਵੀ ਉਹ ਗੱਲ ਕਰ ਦਿੱਤੀ ਨਾ, ਮੈਂ ਕੰਮ ਨਹੀਂ ਕਰਦੀ ਹੈਗੀ, ਕਰਾਉਂਦੀ ਤੇ ਹੈਗੀ ਆ। ਜੇ ਚਲੋ ਚੌਂਕੇ 'ਚ ਡਈਆਂ ਹੁੰਦੀਆਂ ਵਾ, ਮੈਂ ਚੱਲ ਬਾਹਰ ਭਾਰੀ ਭੂਰੀ ਮਾਰ ਆਉਂਦੀ ਆ ਵੀ ਚੱਲ ਕਿੱਥੇ ਉਹ ਡਈਆਂ ਰਹਿਣਗੀਆਂ।
ਚੱਲ ਥੋੜਾ ਥੋੜਾ ਕਰਾ ਲਿਆ ਕਰ ਕੰਮ, ਕੋਈ ਕੋਈ ਗੱਲ ਨਹੀਂ।
ਅੱਗੇ ਤੇ ਮੈਂ ਕੰਮ ਕਰਾਉਂਦੀ ਨਹੀਂ ਆ ਤੇ ਮੇਰੇ ਕੰਮ ਦਾ ਤਾਂ ਉਦਾਂ ਹੀ ਨਾਂ ਨਹੀਂ ਹੁੰਦਾ, ਨਾ ਉਹ ਕਰਦੀ ਆ ਨਾ ਤੂੰ ਕਰਦੀ ਆਂ।
ਦੱਸ ਕੀ ਕਰਾਂ ਮੈਂ ਤੇ ਧੀ ਦੀ ਕਰਾਂ ਕਿ ਨੂੰਹ ਦੀ ਕਰਾਂ? ਨੂੰਹਾਂ ਵੀ ਹੁਣ ਵਗਾਂ ਆਪਣੀਆਂ ਮਾਰਦੀਆਂ ਤੇ ਉਹ ਹੁਣ ਆਪਣੇ ਆਂਦੀ ਮੈਂ ਘਰੋਂ ਚੱਲ ਜਾਂ ਇੱਥੋਂ। ਕੋਈ ਨਹੀਂ, ਸੰਦੀਪ ਨੂੰ ਤਾਂ ਮੈਂ ਪੁੱਛਣੀ ਚੰਗੀ ਤਰ੍ਹਾਂ ਜਰਾ ਕਿ ਇਹਨਾਂ ਨੂੰ, ਜੇ ਕੋਈ ਗੱਲਬਾਤ ਸੀ ਤੇ ਮੈਨੂੰ ਦੱਸ ਦਿੰਦੀ। ਉਹਨੂੰ ਕੀ ਲੋੜ ਸੀ ਕਹਿਣ ਦੀ ਉਹਨੂੰ ਕੋਈ ਕੁੜੀ ਨੂੰ? ਐਵੇਂ ਗੱਲਾਂ ਬਾਤਾਂ ਕਰਦੀਆਂ ਫਿਰਦੀਆਂ ਉਹਨੂੰ। ਹੁਣ ਹੈ ਪਤਾ ਨਹੀਂ ਕਿੱਥੇ ਇਹਨੂੰ, ਇੱਕ ਵਾਰ ਤੇ ਪੁੱਛ ਕੇ ਆਉਣੀ ਆ।
ਇੱਕ ਤੇ ਨਾ ਆਹ ਮੁੰਡੇ ਨੇ ਖੇਡਣਾ ਹੁੰਦਾ ਨਹੀਂ ਹੈ ਤੇ ਵਾਧੂ ਦਾ ਖਲਾਰਾ ਪਾ ਦਿੰਦਾ ਵਾ। ਸਾਰਾ ਦਿਨ ਮੈਂ ਚੁੱਕਣ 'ਚ ਹੀ ਰਹਿੰਦੀ ਆ। ਖੇਡਦਾ ਖੁੱਡਦਾ ਹੈ ਨਹੀਂ, ਬਸ ਰੀ ਰੀ ਕਰੀ ਜਾਂਦਾ ਵਾ। ਕੋਈ ਕਿਤੇ ਖਿਡੌਣਾ ਪਿਆ ਹੁੰਦਾ, ਕੋਈ ਕਿਤੇ। ਕਰਦੀ ਆ, ਅੰਦਰ ਹੀ ਰੱਖ ਦਿੰਨੀ ਆ।
ਕੀ ਕਰਨੀ ਸੰਦੀਪ?
ਕੁਝ ਨਹੀਂ ਮੰਮੀ, ਖਿਡੌਣੇ ਸਾਂਭਣ ਡਈ ਸੀ ਉਹਦੇ।
ਇੱਥੇ ਬਹਿ ਜਰਾ।
ਕੀ ਗੱਲ ਹੋਈ ਮੰਮੀ?
ਨੀ ਘਰ ਵਿੱਚ ਕੀ ਚੱਕਰ ਚੱਲਣ ਡਿਆ ਵਾ?
ਕਿਹੜਾ ਚੱਕਰ ਚੱਲਣ ਡਿਆ ਵਾ?
ਨੀ ਕੱਲ ਕੁੜੀ ਤੇਰੇ ਕੋਲ ਗਈ ਤੈਨੂੰ ਸਮਝਾਉਣ, ਤੇ ਕੁੜੀ ਨੂੰ ਕੋਈ ਕਿੱਦਾਂ ਸੀ ਤੂੰ?
ਮੰਮੀ, ਤੁਹਾਡੇ ਵੀ ਕੰਨ ਭਰਤੇ ਦੀਦੀ ਨੇ। ਆਪਣੀ ਗੱਲ ਉਹਨਾਂ ਨੇ ਕੋਈ ਨਹੀਂ ਦੱਸੀ ਹੋਣੀ ਤੇ ਮੇਰੀਆਂ ਸਾਰੀਆਂ ਦੱਸੀਆਂ ਹੋਣੀਆਂ ਉਹਨਾਂ ਨੇ।
ਇੰਨੀ ਗੱਲ ਆ ਮੈਨੂੰ ਦੱਸੀ, ਆਂਦੀ ਮੈਂ ਸੰਦੀਪ ਨੂੰ ਇੰਨੀ ਗੱਲ ਕਹੀ ਆ ਵੀ ਤੂੰ ਦਵਾਈ ਲੈ ਆ ਜਾ ਕੇ, ਤੇ ਆਂਦੀ ਮੈਂ ਘਰੋਂ ਖਾ ਲਈ ਆ, ਤੇ ਮੈਂ ਵੀ ਘਰ ਦੀ ਦਵਾਈ ਨਾਲ ਮਾਣ ਨਹੀਂ ਆਉਣਾ, ਤੇ ਤੂੰ ਤੂੰ ਚੱਲ ਮੇਰੇ ਨਾਲ ਤਾਂ ਤੈਨੂੰ ਲਿਆ ਦਾਂ ਉੱਥੋਂ। ਆਹ ਗੱਲ ਆਂਦੀ ਮੈਂ ਕਹੀ ਆ।
ਆ ਮੰਮੀ ਸਾਰਾ ਝੂਠ ਵਾ। ਜਿਹੜੀ ਤੁਸੀਂ ਗੱਲ ਦੱਸਣ ਡੇ ਆ ਨਾ, ਇਹ ਸੱਚ ਨਹੀਂ ਹੈਗੀ। ਸੱਚ ਗੱਲ ਤੁਹਾਨੂੰ ਮੈਂ ਦੱਸਾਂ, ਮੈਨੂੰ ਕਹਿੰਦੇ ਸੀ ਜੇ ਤੂੰ ਬਿਮਾਰ ਵਾਂ ਤੇ ਕੰਮ ਕਿਉਂ ਨਹੀਂ ਹੁੰਦਾ ਤੇਰੇ ਕੋਲ? ਜੇ ਮੰਮੀ ਮੈਂ ਠੀਕ ਨਹੀਂ ਸੀ ਤੇ ਨਹੀਂ ਉੱਠਿਆ ਜਾਣ ਡਿਆ ਮੇਰੇ ਕੋਲ, ਨਹੀਂ ਕੰਮ ਹੋਣ ਡਿਆ, ਤੇ ਚੱਲ ਰੁਪਿੰਦਰ ਨੇ ਕੰਮ ਕਰਤਾ ਤੇ ਫਿਰ ਕੀ ਹੋ ਗਿਆ ਸੀ?
ਉਹ ਵੀ ਤੇ ਘਰ ਦੀ ਹਿੱਸੇਦਾਰ ਹੀ ਆ ਨਾ।
ਉਹ ਤੇ ਮੈਂ ਮੰਨਦੀ ਆ ਵੀ ਉਹ ਵੀ ਹਿੱਸੇਦਾਰ ਵਾ, ਤੇ ਪਰ ਇਹ ਤੁਹਾਡਾ ਜਿਹੜਾ ਕੰਮ ਵਾ ਨਾ, ਇਹ ਦਰਾਣੀ ਜਠਾਣੀ ਦਾ ਮਸਲਾ ਵਾ, ਇਹ ਤੁਸੀਂ ਆਪ ਸੰਦਰੀ ਕਰ ਸਕਦੀਆਂ ਜੀ। ਤੇ ਤੂੰ ਕੁੜੀ ਨੂੰ ਸਿੱਧੋ ਸਿੱਧੀ ਨਹੀਂ ਕਹਿਣੀ ਇੰਨੀ ਗੱਲ ਵੀ ਤੂੰ ਘਰੋਂ ਚੱਲ ਜਾ ਸਾਡੇ, ਚੰਗੇ ਨਹੀਂ ਲੱਗੀਦਾ ਇਸ ਤਰ੍ਹਾਂ। ਜੇ ਉਹ ਘਰ ਆ ਹੀ ਗਈ ਆ ਤੇ ਉਹ ਕਿਹੜੀ ਸੁੱਖ ਨੂੰ ਬੈਠੀ ਆਣ ਕੇ? ਜੇ ਉਹਦਾ ਵੀ ਲਾਗੇ ਕੋਈ ਹੋਰ ਹੁੰਦਾ ਆਸਰਾ ਤੇ ਆਪੇ ਆਪਣੇ ਘਰ ਬੈਠੀ ਰਹਿੰਦੀ ਆ।
ਮੰਮੀ, ਜਿਹੜਾ ਵੀ ਕੋਈ ਆਉਂਦਾ ਨਾ, ਮੇਰੇ ਦੁਆਲੇ ਹੀ ਹੁੰਦਾ ਵਾ। ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਮੈਂ ਤਾਂ ਕੁਝ ਇਦਾਂ ਦਾ ਕਿਹਾ ਹੀ ਨਹੀਂ ਉਹਨਾਂ ਨੂੰ। ਮੈਂ ਤਾਂ ਸਗੋਂ ਪਿਆਰ ਨਾਲ ਹੀ ਗੱਲ ਕਰਨ ਡਈ ਸੀ ਕਿ ਦੀਦੀ ਮੇਰਾ ਸਰੀਰ ਨੀ ਗਾ ਠੀਕ ਆ, ਮੈਂ ਤਾਂ ਕਰਕੇ ਉਹਨੂੰ ਕੰਮ ਕਹਿਤਾ ਵਾ। ਦੀਦੀ ਤੇ ਅੱਗੇ ਹੋਰ ਹੀ ਗੱਲਾਂ ਲੈ ਕੇ ਬਹਿ ਗਏ। ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਹੈਗਾ। ਇਹ ਤੁਹਾਨੂੰ ਵੀ ਪਤਾ ਵਾ ਕਿ ਮੈਂ ਕਦੀ ਮੱਥੇ ਵੱਟ ਨਹੀਂ ਪਾਇਆ। ਦੀਦੀ ਜਦੋਂ ਵੀ ਆਉਂਦੇ ਹੁੰਦੇ ਸੀ ਨਾ, ਮੈਂ ਖਿੜੇ ਮੱਥੇ ਹੀ ਮਿਲਦੀ ਸੀ ਉਹਨਾਂ ਨੂੰ।
ਉਹ ਤਾਂ ਮੈਨੂੰ ਵੀ ਪਤਾ ਵਾ ਕਿ ਖਿੜੇ ਮੱਥੇ ਮਿਲਦੀ ਰਹੀ ਆ ਤੂੰ। ਉਹ ਤੇ ਜੇ ਰਹਿੰਦੀ ਆ ਇੱਥੇ ਤੇ ਉਹ ਤੁਹਾਡੇ ਨਾਲ ਕੰਮ ਕਰਾਉਂਦੀ ਨਹੀਂ ਆ, ਜਿਹੜਾ ਉਹਨੂੰ ਕੰਮ ਲੱਭਦਾ ਉਹੋ ਹੀ ਕਰਨ ਬਹਿ ਜਾਂਦੀ ਆ, ਜਾਂ ਤਾਂ ਆਪੇ ਵਿਹਲੀ ਬੈਠੀ ਰਹਿੰਦੀ ਆ।
ਤੇ ਮੰਮੀ, ਮੈਂ ਕਦੋਂ ਕਿਹਾ ਵਾ ਕਿ ਦੀਦੀ ਕੋਈ ਕੰਮ ਨਹੀਂ ਕਰਦੇ? ਗੱਲ ਤੇ ਉਹਨਾਂ ਨੇ ਆਪੇ ਛੇੜੀ।
ਤੇ ਚੱਲ
ਚਲੋ
ਚੱਲ ਜੇ ਕੋਈ ਗੱਲ ਹੋ ਵੀ ਗਈ ਸੀ ਤੇ ਤੂੰ ਹੀ ਚੁੱਪ ਕਰ ਰਹਿੰਦੀ ਗਾੜੀ।
ਮੰਮੀ, ਚਲੋ ਮੇਰੇ ਕੋਲ ਗੁੱਸੇ ਨਾਲ ਬੋਲਿਆ ਗਿਆ, ਮੰਨਦੀ ਆ ਮੈਂ ਗਲਤੀ ਕੀਤੀ ਆ, ਪਰ ਉਹਨਾਂ ਨੂੰ ਥੋੜੀ ਇਦਾਂ ਬੋਲਣਾ ਚਾਹੀਦਾ ਸੀ। ਜੇ ਮੈਂ ਨਹੀਂ ਹੀ ਠੀਕ ਆ ਤੇ ਨਹੀਂ ਉੱਠਿਆ ਗਿਆ ਮੇਰੇ ਕੋਲ, ਸਗੋਂ ਸਮਝਾਉਂਦੇ ਮੈਨੂੰ, ਚੱਲ ਸੰਦੀਪ ਲੰਮੇ ਪੈ ਲਾ ਘੜੀ, ਤੈਨੂੰ ਮੈਂ ਦਵਾਈ ਦਵਾ ਲਿਆਉਣੀ ਆ। ਉਹਨਾਂ ਨੇ ਤੇ ਇੰਨੀ ਗੱਲ ਮੈਨੂੰ ਕਹੀ ਨਹੀਂ ਆ, ਉਲਟਾ ਮੈਨੂੰ ਕਹਿਣ ਦੇ ਤੁਸੀਂ। ਮੈਂ ਘਰ ਵਾਸਤੇ ਮੰਮੀ ਕਿੰਨਾ ਕੁਝ ਕੀਤਾ ਵਾ, ਪਰ ਕੋਈ ਕਦਰ ਨਹੀਂ ਮੇਰੀ ਕਰਦਾ।
ਪੁੱਤ ਤੂੰ ਰੋ ਨਾ, ਮੈਂ ਤੈਨੂੰ ਕਿਹੜੀ ਕੋਈ ਮਾੜੀ ਚੰਗੀ ਗੱਲ ਕਹੀ ਆ? ਮੈਂ ਤਾਂ ਤੈਨੂੰ ਇਹੋ ਹੀ ਪੁੱਛਿਆ ਵਾ ਵੀ ਘਰ ਵਿੱਚ ਕੋਈ ਗੱਲ ਹੋਈ ਆ, ਤੇ ਕੋਈ ਗੱਲ ਨਹੀਂ, ਜੇ ਜਿੱਥੇ ਦੋ ਭਾਂਡੇ ਹੁਣ ਖੜਕੀ ਪੈਂਦੇ ਨੇ, ਤੇ ਕੋਈ ਗੱਲ ਨਹੀਂ, ਜੇ ਹੋ ਹੀ ਗਈ ਆ ਤੇ ਮੈਂ ਉਹਨੂੰ ਵੀ ਸਮਝਾ ਲੂੰਗੀ।
ਮੰਮੀ, ਤੁਸੀਂ ਉਹਨਾਂ ਨੂੰ ਨਹੀਂ ਸਮਝਾਉਣਾ, ਉਲਟ ਮੈਨੂੰ ਹੀ ਪੈਣਾ ਵਾ ਕਿ ਸੰਦੀਪ ਹੀ ਗਲਤ ਵਾ।
ਨਹੀਂ ਪੁੱਤ, ਇਹ ਜਿਹੜਾ ਗਲਤ ਹੋਇਆ ਉਹਨੂੰ ਗਲਤ ਕਹੂੰਗੀ, ਜਿਹੜਾ ਸੱਚ ਵਾ ਸੱਚ ਮੈਂ ਕਰ ਲਿਆਉਂਗੀ ਲਾਗੇ, ਉਹਨੂੰ ਵੀ ਭਾਲਣੀ ਆ।
ਜੇ ਮੰਮੀ ਜੇ ਮੈਂ ਉਦਾਂ ਦੀ ਹੁੰਦੀ, ਮੇਰੇ ਮਨ 'ਚ ਕੁਝ ਹੁੰਦਾ ਤੇ ਮੈਂ ਦੀਦੀ ਨੂੰ ਇੱਥੇ ਲਿਆਉਣਾ ਹੀ ਕਿਉਂ ਸੀ? ਮੈਂ ਉਦੋਂ ਵੀ ਕਹਿ ਸਕਦੀ ਸੀ ਨਾ ਕਿ ਆਪਣੇ ਘਰ ਰਹਿਣ, ਘਰ ਬਾਰ ਬਣਿਆ ਉਹਨਾਂ ਦਾ।
ਚੱਲ ਚੱਲ ਕੋਈ ਨਹੀਂ, ਜੇ ਕੋਈ ਗੱਲ ਹੋ ਵੀ ਗਈ ਹੈ ਨਾ ਤੇ ਆਪਣੇ ਮਨ 'ਚ ਗੱਲ ਨਾ ਲਿਆਈ ਕੋਈ ਵੀ, ਤੇ ਉੱਠ ਕੇ ਤੇ ਕੰਮ ਕੁਮ ਕਰੋ ਉੱਠ ਕੇ ਆਪਣਾ, ਜਾਓ। ਚਲੋ ਇਹ ਵੀ ਆਪਣੇ ਆਪ 'ਚ ਸੱਚੀ ਆ, ਜੇ ਉਹੋ ਜਿਹੀ ਹੁੰਦੀ ਤੇ ਉਹਨੂੰ ਆਖਦੀ ਨਾ ਵੀ ਦੀਦੀ ਤੂੰ ਸਾਡੇ ਕੋਲ ਆ ਜਾ, ਆਪਣੇ ਸਿਰ ਚੁੱਕ ਕੇ ਲਿਆਈ ਆ ਉਹਨੂੰ, ਮੈਂ ਕਿਸ ਤਰ੍ਹਾਂ ਆਖਾਂ ਮਾੜੀ ਆ। ਗੱਲ ਤੇ ਇਹ ਵੀ ਨਹੀਂ ਸਹਾਰਦੀ ਮਾਸਾ ਵੀ ਦਲਜਿੰਦਰ ਵੀ। ਤੇ ਚੱਲ ਕੋਈ ਨਹੀਂ, ਦਲਜਿੰਦਰ ਨੂੰ ਸਮਝਾਉਂਦੀ ਆ ਮਾੜਾ ਮੋਟਾ।
ਉਹ ਸੰਦੀਪ, ਪਾਣੀ ਲਿਆਓ ਘੁੱਟ। ਪਾਣੀ ਕਿੱਥੇ ਚੱਲ ਗਈ? ਆਵਾਜ਼ ਨਹੀਂ ਦੇਣ ਡਿਆ ਕੋਈ।
ਦਲਜੀਤ ਆਵਾਜ਼ਾਂ ਮਾਰਨ ਡਿਆ, ਲੱਗਦਾ ਆ ਗਿਆ ਵਾ। ਚੱਲ ਇਦਾਂ ਕਰਦੀ ਆ, ਮੈਂ ਹੀ ਇਹਨੂੰ ਪਾਣੀ ਫੜਾ ਆਉਂਦੀ ਆ, ਨਾਲੇ ਪਾਣੀ ਦੇ ਆਉਂਦੀ ਆ, ਨਾਲੇ ਇਹਨੂੰ ਕਹਿੰਦੀ ਆ ਵੀ ਮੈਨੂੰ ਨਾ ਤੂੰ ਛੱਡ ਆ। ਐਵੇਂ ਹੁਣ ਨਾ ਅੱਗੇ ਵਾਲਾ ਰਸ ਨਹੀਂ ਰਿਹਾ ਹੈਗਾ ਇੱਥੇ, ਜਿੱਦਾਂ ਹੁਣ ਸੰਦੀਪ ਕਰਨ ਡੈ ਪਈ ਹੈ ਨਾ। ਮੈਂ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਨਾ ਇਹਨਾਂ ਦੇ ਘਰ ਦੇ ਵਿੱਚ ਕਪੱਤ ਪਵੇ। ਇਹਨੂੰ ਕਹਿੰਦੀ ਆ ਵੀ ਤੂੰ ਮੈਨੂੰ ਨਾ ਛੱਡ ਹੀ ਆ।
ਭੈਣ, ਤੁਸੀਂ ਪਾਣੀ ਲੈ ਕੇ ਆਏ, ਸੰਦੀਪ ਹੁਣੀ ਕਿੱਥੇ ਆ?
ਸੰਦੀਪ ਹੁਣਾਂ ਨੇ ਕਿੱਥੇ ਹੋਣਾ ਵਾ ਦਲਜੀਤ, ਉਹਨਾਂ ਨੂੰ ਕਿਸੇ ਦਾ ਫਿਕਰ ਹੋਵੇ ਤੇ ਫੇਰ ਹੀ ਆ ਨਾ। ਐਡੀ ਗੱਲ ਆ ਭਲਾ ਆਵਾਜ਼ਾਂ ਨਹੀਂ ਸੁਣ ਡਈਆਂ ਆ, ਗੱਲਾਂ ਕਰਨੀਆਂ ਆਉਂਦੀਆਂ ਹੀ ਆ ਬਸ, ਤੇ ਕੰਮ ਦਾ ਨਹੀਂ ਕੋਈ ਫਿਕਰ ਹੈਗਾ ਵੀ ਕੰਮ ਵੀ ਕਰ ਲਈਏ।
ਇਹ ਗਈ ਕਿੱਥੇ ਆ? ਨਾਲੇ ਭੈਣ, ਆਹ ਕਿੱਦਾਂ ਦੀ ਗੱਲ ਹੋਈ? ਸਾਰਾ ਕੰਮ ਧੰਦਾ ਉਹ ਲਈ ਫਿਰਦੀ ਆ ਵਿਚਾਰੀ, ਤੁਸੀਂ ਇਹ ਕਿੱਦਾਂ ਦੀ ਗੱਲ ਕਰਨ ਡੇ ਹੋ?
ਆਹੋ, ਵਿਚਾਰੀ ਰਹਿਣੀ ਆ ਉਹ ਤੇਰੇ ਵਾਸਤੇ, ਤੇਰੇ ਸਾਹਮਣੇ ਵਿਚਾਰੀ ਬਣ ਜੂ ਜਾਂਦੀ ਹੈ ਵੇ, ਉਹ ਅੱਗੇ ਵਾਲੀ ਨਹੀਂ ਰਹੀ ਹੁਣ। ਸੰ-
ਉਹ ਭੈਣ, ਉਦਾਂ ਦੀ ਆ, ਤੁਹਾਨੂੰ ਪਤਾ ਨਹੀਂ ਕੀ ਹੋ ਗਿਆ, ਮੈਨੂੰ ਤੁਹਾਡੀ ਸਮਝ ਨਹੀਂ ਆਉਣ ਦੀ।
ਆਹੋ, ਮੈਨੂੰ ਹੀ ਹੋਇਆ ਵਾ ਕੋ, ਹੁਣ ਇੱਥੇ ਮੈਂ ਰਹਿਣ ਜੂ ਆ ਗਈ ਆ, ਮੈਂ ਤਾਂ ਕਰਕੇ ਕਿਸੇ ਨੂੰ ਵੀ ਨਹੀਂ ਚੰਗੀ ਲੱਗਦੀ। ਜਦੋਂ ਮੈਂ ਆਪਣੇ ਘਰ ਹੀ ਨਾ
ਉਹ ਇਦਾਂ ਦੀ ਗੱਲ ਤਾਂ ਮੈਂ ਕੋਈ ਕੀਤੀ ਨਹੀਂ ਆ ਭੈਣ।
ਕਰਨ ਤੇ ਡਿਆ ਵਾਂ ਦਲਜੀਤ, ਹੋਰ ਕਿੱਦਾਂ ਕਰਨੀ?
ਉਹ ਮੈਂ ਤੇ ਇਹੋ ਗੱਲ ਕਹੀ ਆ ਕਿ ਉਹ ਕੰਮ ਧੰਦਾ ਕਰਦੀ ਤੇ ਹੈਗੀ ਆ, ਉਹ ਕੱਲ ਉਹ ਠੀਕ ਨਹੀਂ ਸੀ, ਤੁਸੀਂ ਕਹਿੰਦੇ ਉਹਨੂੰ ਗੱਲਾਂ ਕਰਤੀਆਂ ਵਾ।
ਕੀ ਹੋਇਆ ਸੀ ਉਹਨੂੰ? ਚੰਗੀ ਭਲੀ ਸੀ, ਠੀਕ ਠਾਕ ਸੀ। ਜੇ ਠੀਕ ਨਾ ਨਾ ਹੋਵੇ ਬੰਦਾ ਤੇ ਦਵਾਈ ਲਿਆਉਂਦਾ। ਜ਼ੋਰ ਲਾਇਆ ਮੈਂ, ਮੈਂ ਕਿਹਾ ਚੱਲ ਜੇ ਉਹ ਘਰ ਨਹੀਂ ਹੈਗਾ, ਮੈਂ ਜਾਨੀ ਆ ਤੇਰੇ ਨਾਲ, ਚੱਲ ਦਵਾਈ ਲਿਆ ਕੇ ਦੇਵਾਂ। ਪਰ ਨਾ ਜੀ, ਮੈਂ ਦਵਾਈ ਲੈਣ ਵੀ ਨਹੀਂ ਜਾਣਾ, ਕੋਈ ਨਹੀਂ ਮੈਂ ਉਦਾਂ ਹੀ ਠੀਕ ਹੋ ਜਾਣਾ। ਜਿਹੜਾ ਬੰਦਾ ਇੰਨਾ ਬਿਮਾਰ ਵਾ, ਮੰਜੇ ਤੋਂ ਉੱਠਿਆ ਨਹੀਂ ਜਾਣ ਡਿਆ, ਉਹ ਦਵਾਈ ਤੋਂ ਬਗੈਰ ਹੀ ਠੀਕ ਹੋ ਜਾਂਦਾ ਭਲਾ? ਮੁੜ ਕੇ ਚੰਗੀ ਭਲੀ ਹੋ ਵੀ ਗਈ। ਐਵੇਂ ਬਹਾਨੇ ਮਾਰੀ ਜਾਂਦੀ ਬਸ ਵੀ ਕੰਮ ਸਾਰਾ ਰੁਪਿੰਦਰ ਕੋ ਕਰਾ ਲਾਂ, ਹੋਰ ਨਹੀਂ ਗੱਲ ਕੋਈ ਵੀ।
ਉਹ ਭੈਣ, ਅੱਗੇ ਕੰਮ ਸਾਰਾ ਰੁਪਿੰਦਰ ਕਰਦੀ ਰਹੀ ਆ, ਅੱਗੇ ਤੇ ਇਹੋ ਕਰਦੀ ਹੁੰਦੀ ਸੀ।
ਅੱਛਾ ਦੀਦੀ, ਤੁਸੀਂ ਜਦੋਂ ਦੇ ਇੱਥੇ ਆਏ ਆ ਤੁਸੀਂ ਇਹੋ ਕੁਝ ਵੇਖਣ ਡੇ ਆ, ਕਿਹੜਾ ਜ਼ਿਆਦਾ ਕੰਮ ਕਰਦਾ ਤੇ ਕਿਹੜਾ ਨਹੀਂ ਕਰਦਾ। ਸਾਰਾ ਕੰਮ ਲਈ ਫਿਰਨ ਡਈ ਆ ਮੈਂ।
ਸੰਦੀਪ, ਮੈਂ ਸਭ ਕੁਝ ਵੇਖਣ ਡਈ ਵੀ ਕੌਣ ਕੀ ਕਰਦਾ ਵਾ ਤੇ ਕਿਹੜਾ ਨਹੀਂ ਕਰਨ ਡਿਆ, ਠੀਕ ਆ ਨਾ?
ਰੁਪਿੰਦਰ ਨੇ ਤੇ ਇੱਕ ਦਿਨ ਕੰਮ ਕਰ ਲਿਆ।
ਉਹ ਭੈਣ, ਲੱਗੀ ਤੇ ਰਹਿੰਦੀ ਰਹੀ ਆ, ਉਹ ਸਾਰੇ ਵਹਿੰਦੇ ਰਹੇ ਆ।
ਮੈਂ
ਹੁਣ ਲਵਲੀ ਦੇ ਵਿਆਹ ਤੋਂ ਪਹਿਲਾਂ ਸਾਰਾ ਕੰਮ ਉਹ ਕਰਦੀ ਰਹੀ ਆ ਨਾ। ਜੇ ਇੱਕ ਦਿਨ ਰੁਪਿੰਦਰ ਨੇ ਕੰਮ ਕਰ ਲਿਆ, ਉਹਦੇ ਸਿਰ ਤੇ ਚਾੜ ਲਿਆ ਵਾ।
ਉਹ ਤੁਸੀਂ ਰਹਿਣ ਤੋਂ ਕੋਈ ਗੱਲ ਨਹੀਂ, ਜੇ ਮੈਂ ਨਹੀਂ ਕੰਮ ਕਰਦੀ ਨਾ ਤੇ ਨਹੀਂ ਕਰਦੀ, ਫਿਰ ਕਰ ਲੈਣ ਆਪੇ।
ਸੰਦੀਪ, ਹਾਂ ਕਿੱਦਾਂ ਦੀ ਗੱਲ ਹੋਈ ਭਲਾ?
ਦੀਦੀ, ਜੇ ਹਾਂ ਗੱਲ ਵਾ ਨਾ, ਜਿੱਦਾਂ ਤੁਸੀਂ ਕਰਨ ਡੇ ਨਾ ਉਦਾਂ ਹੀ ਫਿਰ ਮੈਂ ਕਰਨ ਡਈ ਆ। ਮੈਂ ਕਦੀ ਆਪਣੀ ਨਨਾਣ ਨਹੀਂ ਸਮਝਿਆ, ਭੈਣ ਬਣਾ ਕੇ ਰੱਖਿਆ ਸੀ ਤੁਹਾਨੂੰ, ਮਗਰੋਂ ਤਾਂ ਤੁਸੀਂ ਆਹ ਸੁਣਾਤਾ ਮੈਨੂੰ।
ਸੰਦੀਪ, ਮੈਂ ਵੀ ਭੈਣ ਹੀ ਬਣਾਇਆ ਸੀ, ਮੈਂ ਵੀ ਕਦੀ ਭਰਜਾਈ ਨਹੀਂ ਸਮਝਿਆ ਹੈਗਾ। ਕਿੰਨਾ ਮੈਂ ਤੇਰੇ ਨਾਲ ਕਰਦੀ ਰਹੀ ਆ, ਕਦੀ ਮੈਂ ਤੈਨੂੰ ਮਾੜੀ ਚੰਗੀ ਨਹੀਂ ਕਹੀ। ਪਰ ਆ ਨਾ ਜਦੋਂ ਦੀ ਰੁਪਿੰਦਰ ਆ ਗਈ ਹੈ ਨਾ, ਤੂੰ ਉਦੋਂ ਦਾ ਹੀ ਬਸ ਡੈ ਪਈ ਆ, ਬਹੁਤੀਆਂ ਹੀ ਰੀਸਾਂ ਡੈ ਪਈ ਕਰਨ ਉਹਦੇ ਨਾਲ।
ਉਹ ਭੈਣ, ਕੁਝ ਨਹੀਂ ਹੋ ਗਿਆ, ਦੋਵੇਂ ਚੁੱਪ ਕਰੋ ਤੁਸੀਂ।
ਤੇ ਰੁਪਿੰਦਰ ਨੂੰ ਵੀ ਮੈਂ ਹੀ ਕੰਮ ਸਿਖਾਇਆ ਵਾ, ਰੁਪਿੰਦਰ ਆਉਂਦਿਆਂ ਤਾਂ ਨਹੀਂ ਲੱਗ ਪਈ ਕੰਮ ਕਰਨ।
ਦਲਜੀਤ, ਮੈਂ ਕੋਈ ਵੱਧ ਘੱਟ ਨਹੀਂ ਕਰਨੀ ਹੈਗੀ, ਤੂੰ ਏਦਾਂ ਕਰ ਵੀ ਮੈਨੂੰ ਛੱਡਿਆ ਜਾ ਕੇ।
ਉਹ ਭੈਣ, ਕੋਈ ਗੱਲ ਹੋਈ ਦੱਸ ਭਲਾ, ਛੋਟੀ ਜੀ ਗੱਲ ਆ, ਤੁਸੀਂ ਮੁੱਦਾ ਬਣਾ ਕੇ ਬਹਿ ਗਏ ਹੋ।
ਤੇ ਪੁੱਛ ਲੈ ਇਹਨੂੰ, ਰਹਿ ਕਿਹੜੀ ਗਈ ਆ ਗੱਲ। ਕੱਲ ਆਪਣੇ ਮੂੰਹੋਂ ਕਹਿਣ ਡਈ ਸੀ ਵੀ ਆਪਣੇ ਪਿੰਡ ਚਲ ਜਾ, ਤੇ ਤੂੰ ਮੈਨੂੰ ਛੱਡ ਹੀ ਆ।
ਤੇ ਜੇ ਤੁਸੀਂ ਜੇ ਤੁਸੀਂ ਦੀਦੀ ਇਦਾਂ ਕਰਨਾ ਨਾ ਤੇ ਜਾਓ ਆਪਣੇ ਪਿੰਡ, ਸਾਡੇ ਘਰ ਲੜਾਈ ਨਾ ਪਾਓ ਤੁਸੀਂ।
ਨਹੀਂ ਸੰਦੀਪ, ਤੂੰ ਮੇਰੀ ਗੱਲ ਸੁਣ, ਤੂੰ ਇੰਨੀ ਗੱਲ ਕੋ ਕਹੀ ਹੈ ਕਿ ਆਪਣੇ ਪਿੰਡ ਚੱਲ ਜਾ?
ਦੀਦੀ, ਜੇ ਮੇਰੇ ਮੂੰਹੋਂ ਗੱਲ ਨਿਕਲ ਹੀ ਗਈ ਸੀ, ਤੁਸੀਂ ਆਪਣੇ ਢਿੱਡ 'ਚ ਪਾ ਲੈਂਦੇ। ਜੀ ਜੀ ਨੂੰ ਤੁਸੀਂ ਦੱਸਦੇ ਫਿਰਦੇ ਆ, ਕਦੀ ਮੰਮੀ ਨੂੰ ਦੱਸਦੇ, ਕਦੀ ਤੁਸੀਂ ਇਹਨਾਂ ਨੂੰ ਦੱਸਦੇ ਆ।
ਤੇ ਸੰਦੀਪ, ਦੱਸਾਂ ਨਾ ਫਿਰ, ਮੈਂ ਤੈਨੂੰ ਕਹਿਣ ਡਈ ਵੀ ਮੈਨੂੰ ਛੱਡਿਆ, ਜੇ ਮੈਂ ਉਦਣ ਹੀ ਚੱਲ ਜਾਂਦੀ ਨਾ ਦਲਜੀਤ, ਇੱਥੋਂ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ ਹੈਗੀ।
ਜੇ ਹਾਂ ਗੱਲ ਆ
ਉਦਣ ਵੀ ਤੂੰ ਹੀ ਮੈਨੂੰ ਰੋਕਿਆ ਵੀ ਨਾ ਜਾ ਭੈਣ, ਨਾ ਜਾ।
ਤੇ ਜਾਓ ਫਿਰ ਜਾਣਾ ਵਾ ਤੇ।
ਉਹ ਸੰਦੀਪ, ਚੁੱਪ ਕਰ ਜਾ, ਠੀਕ ਹੈ ਨਾ? ਕਿੱਥੇ ਭੇਜਣਾ ਉਹਨੂੰ? ਉਹ ਕੱਲੀ ਰਹਿਣਾ ਉੱਥੇ ਉਹਨੇ?
ਉਹ ਕੋਈ ਗੱਲ ਨਹੀਂ, ਮੈਂ ਰਹਿ ਪਊਂਗੀ ਭਰਾ ਕੱਲੀ। ਇਹੋ ਜਿਹੇ ਰੌਲੇ ਨਾਲੋਂ ਨਾ ਮੈਂ ਕੱਲੀ ਚੰਗੀ ਆ।
ਉਹ ਕਿਤੇ ਨਹੀਂ ਜਾਣਾ ਭੈਣ।
ਜਿਨ੍ਹਾਂ ਦੇ ਸੱਸਾਂ ਨਹੀਂ ਹੁੰਦੀਆਂ, ਉਹ ਘਰ ਨਹੀਂ ਰਹਿੰਦੀਆਂ ਭਲਾ?
ਉਹ ਮੇਰੀ ਗੱਲ ਸੁਣ, ਤੁਸੀਂ ਰਲ ਮਿਲ ਕੇ ਨਹੀਂ ਰਹਿ ਸਕਦੀਆਂ?
ਮੈਂ ਤੇ ਰਲ ਕੇ ਰਹਿਣ ਦੀ ਸੀ, ਗੱਲ ਇਹਨਾਂ ਨੇ ਵਧਾਈ ਆ। ਮੈਂ ਤਾਂ ਕੁਝ ਕਿਹਾ ਹੀ ਨਹੀਂ। ਚੁੱਪ ਕਰਕੇ ਮੈਂ ਲੰਮੇ ਪਈ ਸੀ ਨਾ, ਤੇ ਮੈਨੂੰ ਲੰਮੇ ਪਈ ਰਹਿਣ ਦਿੰਦੇ।
ਦੱਸ ਮੈਂ ਪੁੱਛਦੀ ਵੀ ਨਾ, ਜੇ ਮੈਂ ਨਾ ਪੁੱਛਦੀ ਤੇ ਫੇਰ ਇਹਨੇ ਕਹਿਣਾ ਵੀ ਮੈਨੂੰ ਪੁੱਛਿਆ ਨਹੀਂ ਕਿਸੇ ਨੇ।
ਰੁਪਿੰਦਰ ਕੰਮ ਕਰਨੇ ਡਈ ਸੀ। ਤੁਸੀਂ ਚੰਗਾ ਪੁੱਛਿਆ ਮੈਨੂੰ।
ਮੈਂ ਤੈਨੂੰ ਕਿਹਾ ਨਹੀਂ ਵੀ ਚੱਲ ਚੱਲੀਏ, ਦਵਾਈ ਲੈ ਕੇ ਆਈਏ, ਤੂੰ ਕਿਉਂ ਨਹੀਂ ਤੁਰੀ ਮੇਰੇ ਨਾਲ?
ਫਿਰ ਗਈ ਕਿਉਂ ਨਹੀਂ ਤੂੰ?
ਤੇ ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ। ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਕਿ ਮੈਂ ਦਵਾਈ ਖਾਧੀ ਹੈ, ਕੀ ਪਤਾ ਫਰਕ ਪੈ ਹੀ ਜਾਵੇ, ਨਾ ਹੀ ਲੋੜ ਪਵੇ ਜਾਣ ਦੀ।
ਬਸ ਸੰਦੀਪ, ਬਹੁਤ ਹੋ ਗਿਆ ਹੁਣ, ਬਥੇਰੀਆਂ ਸੁਣ ਲਈਆਂ ਮੈਂ ਤੇਰੀਆਂ, ਹੁਣ ਨਹੀਂ ਮੈਂ ਸੁਣਨੀਆਂ। ਦਲਜੀਤ, ਜੇ ਤੇ ਤੂੰ ਮੇਰੇ ਨਾਲ ਜਾਣਾ ਵਾ ਠੀਕ ਆ, ਜੇ ਨਹੀਂ ਨਾ ਜਾਣਾ ਤੇ ਮੈਂ ਚੱਲ ਜਾਂਦੀ ਆ ਕੱਲੀ। ਮੈਂ ਤੇ ਇਸ ਕਰਕੇ ਨਹੀਂ ਜਾਣ ਡਈ ਵੀ ਲੋਕੀ ਕੀ ਕਹਿਣਗੇ ਵੀ ਉੱਥੋਂ ਹੁਣ ਕੱਲੀ ਆ ਗਈ ਆ, ਕੋਈ ਛੱਡਣ ਵੀ ਨਹੀਂ ਆਇਆ। ਜੇ ਤੇ ਜਾਣਾ ਵਾ ਤੇ ਆ ਜਾ, ਜੇ ਨਹੀਂ ਤੇ ਮੈਂ ਚੱਲੀ ਆ ਫਿਰ।
ਉਹ ਸੰਦੀਪ, ਸਦੈਣ ਨੂੰ ਦੱਸ ਭਲਾ ਤੂੰ।
ਤੇ ਮੈਂ ਵਾਧੂ ਗੱਲ ਕੀ ਕੀਤੀ ਆ?
ਹੁਣ ਜੇ ਭੈਣ ਚਲ ਗਈ ਤੇ ਬੇਇੱਜ਼ਤੀ ਕਿੰਨੀ ਹੋਣੀ ਹੈ?
ਕਿਤੇ ਨਹੀਂ ਬੇਇੱਜ਼ਤੀ ਹੋ ਚੱਲੀ, ਲੋਕੀ ਆਪਣੇ ਘਰ ਰਹਿੰਦੇ ਨਹੀਂ ਆ।
ਸੰਦੀਪ, ਜਾ ਕੇ ਉਹਨੂੰ ਡੱਕ, ਠੀਕ ਹੈ ਨਾ? ਮਾਫੀ ਮੰਗ ਲੈ ਜਾ ਕੇ ਉਹਦੇ ਕੋਲ।
ਮੈਂ ਕਾਹਦੀ ਮਾਫੀ ਮੰਗਾ? ਗਲਤੀ ਤੇ ਉਹਨਾਂ ਨੇ ਕੀਤੀ ਆ।
ਉਹ ਘਰ ਦੀ ਧੀ ਭੈਣ ਵਾ, ਇਦਾਂ ਜਾਂਦੀ ਚੰਗੀ ਲੱਗੂਗੀ, ਦੱਸ ਭਲਾ?
ਜੇ ਧੀ ਹੀ ਨਾ ਤੇ ਧੀ ਬਣ ਕੇ ਰਹਿੰਦੇ। ਅਸੀਂ ਕਿਹੜਾ ਮਾੜੀ ਚੰਗੀ ਕਹਿਣ ਡੇ ਸੀ? ਗੱਲ ਤੇ ਉਹਨਾਂ ਨੇ ਸ਼ੁਰੂ ਕੀਤੀ ਨਾ ਪਹਿਲਾਂ।
ਉਹ ਸੰਦੀਪ, ਘਰ 'ਚ ਤੂੰ ਸਿਆਣੀ ਆ, ਜੇ ਇਹੋ ਕੰਮ ਰੁਪਿੰਦਰ ਕਰਦੀ ਨਾ, ਤੁਹਾਨੂੰ ਕਹਿਣਾ ਲਈ ਬੰਦ ਏ, ਤੇ ਤੂੰ ਇਦਾਂ ਦੇ ਕੰਮ ਕਰਨ ਦੇ ਵੀ ਤੇ ਬਾਕੀ ਕੀ ਕਰਨਗੇ?
ਉਹ ਸਾਡੀ ਦਰਾਣੀ ਜਠਾਣੀ ਵਿੱਚ ਨਾ ਪਾੜ ਪਾਉਣ ਡੇ ਸੀ।
ਉਹ ਕਿਤੇ ਨਹੀਂ ਆ ਪਾਰ ਪਾਉਂਦੀ ਸੰਦੀਪ, ਐਵੇਂ ਮਾੜੀ ਜਾਣ ਡਈ ਆ।
ਤੁਹਾਨੂੰ ਨੀਗਾ ਪਤਾ, ਉਹ ਬੜੀ ਚਲਾਕ ਵਾ। ਉਹ ਨਾ ਆਪਣਾ ਸਭ ਕੁਝ ਸਾਂਭੀ ਜਾਣ ਡਈ ਆ, ਘਰ ਬਾਹਰ ਉਹਦਾ ਬਣਿਆ ਵਾ ਤੇ ਸਾਡੇ ਸਿਰ ਤੇ ਉਹ ਐਸ਼ ਕਰਨ ਡਈ ਆ। ਆਪਣਾ ਤੇ ਪੈਸਾ ਧੇਲਾ ਬਚਾਉਣ ਡਈ ਆ ਨਾ। ਤੁਹਾਨੂੰ ਕਿਉਂ ਨਹੀਂ ਸਮਝ ਲੱਗਦੀ? ਅੱਜ ਕੱਲ ਕੋਈ ਭੈਣ ਭਰਾ ਨਹੀਂ ਬਣਦਾ। ਆ ਜਿਹੜੇ ਖੂਨ ਦੇ ਰਿਸ਼ਤੇ ਆ ਨਾ, ਇਹ ਕਹਿਣ ਦੀਆਂ ਗੱਲਾਂ ਹੀ ਆ।
ਸੰਦੀਪ, ਤੁਸੀਂ ਆਪਸ ਵਿੱਚ ਨਾ ਜਿੱਦਾਂ ਮਰਜ਼ੀ ਲੜਦੀਆਂ ਰਹੋ, ਠੀਕ ਹੈ ਨਾ? ਪਰ ਇੱਥੇ ਤੂੰ ਗਲਤ ਵਾ। ਸਾਡੀ ਭੈਣ ਨੇ ਨਾ ਸਾਡੀ ਬਹੁਤ ਮਦਦ ਕੀਤੀ ਹੈ, ਠੀਕ ਹੈ ਨਾ? ਤੁਹਾਡੇ ਕੋਲ ਨਹੀਂ ਨਾ ਪੈਸੇ ਹੁੰਦੇ ਰਹੇ ਤਾਂ ਅਸੀਂ ਭੈਣ ਕੋਲ ਲੈਣ ਜਾਂਦੇ ਰਹੇ ਆ, ਤੇ ਕਦੀ ਉਹਨੇ ਨਾ ਨਹੀਂ ਕੀਤੀ ਕਿਸੇ ਵੀ ਗੱਲ ਤੋਂ। ਤੇ ਤੂੰ ਕਹਿਣ ਡਈ ਆ ਭੈਣ ਭਰਾ ਦਾ ਰਿਸ਼ਤਾ ਨਹੀਂ ਹੁੰਦਾ। ਅਸੀਂ ਜਾਨ ਵਾਰਦੇ ਰਹੇ ਇੱਕ ਦੂਜੇ ਤੋਂ, ਠੀਕ ਹੈ ਨਾ?
ਗੱਲ ਤੇ ਫੇਰ ਉਹੀ ਹੋ ਗਈ ਨਾ ਕਿ ਮੈਂ ਨਹੀਂ ਚੰਗੀ ਲੱਗਦੀ। ਤੇ ਕੋਈ ਗੱਲ ਨਹੀਂ, ਤੁਸੀਂ ਭੈਣ ਨੂੰ ਰੱਖ ਲਓ ਤੇ ਮੈਂ ਚੱਲ ਜੰਨੀ ਆਪਣੇ ਪਿੰਡ। ਮੈਂ ਕੀ ਕਰਨਾ ਇੱਥੇ?
ਉਹ ਸੰਦੀਪ, ਕਪੱਤ ਘਰੋਂ ਮੁੱਕਣ ਦੇਣਾ ਕਿ ਨਹੀਂ ਮੁੱਕਣ ਦੇਣਾ? ਸਗੋਂ ਮੈਂ ਤੈਨੂੰ ਕਿਹਾ ਵਾ ਭੈਣ ਨੂੰ ਰੋਕ।
ਇਹ ਗੱਲ ਮੇਰੀ ਯਾਦ ਰੱਖਿਓ, ਜਦੋਂ ਤੁਹਾਨੂੰ ਖਾ ਜੂਗੀ ਨਾ, ਫੇਰ ਤੁਹਾਨੂੰ ਸੋਝੀ ਆਉਣੀ ਆ ਕਿ ਸੰਦੀਪ ਸੱਚ ਹੀ ਕਹਿੰਦੀ ਸੀ।
ਉਹ ਕੁਝ ਨਹੀਂ ਖਾਂਦੀ, ਠੀਕ ਹੈ ਨਾ? ਜਾ, ਜਿਹੜਾ ਮੈਂ ਕੰਮ ਗਿਆ ਨਾ, ਜਾ ਕੇ ਉਹਨੂੰ ਰੋਕ ਜਾ।
ਮੇਰੇ ਕੋਲ ਨਹੀਂ ਰੋਕਿਆ ਜਾਂਦਾ, ਜਿੰਨੇ ਜਾਣਾ ਜਾਵੇ।
ਆਹ ਚੰਗਾ ਕੰਮ ਆ। ਜੇ ਭੈਣ ਦੀ ਗੱਲ ਕਰਾਂ ਤੇ ਸੰਦੀਪ ਰੁੱਸ ਜਾਂਦੀ ਆ। ਜੇ ਹੁਣ ਭੈਣ ਚੱਲ ਜੇ ਤੇ ਕਿੰਨੀ ਬੇਇੱਜ਼ਤੀ ਆ। ਮੰਮੀ ਨੇ ਵੀ ਗੱਲਾਂ ਕਰਨੀਆਂ ਵਾ ਕਿ ਸੰਦੀਪ ਦੀ ਗੱਲ ਮੰਨਣ ਡਿਆ ਪਿਆ ਵਾਂ ਤੇ ਭੈਣ ਨੂੰ ਘਰੋਂ ਕੱਢਤਾ ਤੂੰ। ਐਡੀ ਵੀ ਨਹੀਂ ਗੱਲ ਕਿ ਭੈਣ ਦੀ ਕੋਈ ਗਲਤੀ ਨਾ ਹੋਊਗੀ। ਅੱਗੇ ਕਿਉਂ ਨਹੀਂ ਸੰਦੀਪ ਨੇ ਕੋਈ ਇਦਾਂ ਨਾ ਕਹਿਤਾ? ਹੁਣ ਹੀ ਗੱਲ ਹੋਈ ਆ, ਕਿਸੇ ਨਾ ਕਿਸੇ ਗੱਲ ਤੋਂ ਹੀ ਗੱਲ ਹੋਈ ਆ। ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ। ਚਲ ਇਦਾਂ ਕਰਦਾ ਵਾਂ, ਮੈਂ ਹੀ ਰੋਕਦਾ ਵਾਂ ਭੈਣ ਨੂੰ, ਫਿਰ ਹੋਰ ਕੀ ਕਰਨਾ।
ਕਿੱਡੀਆਂ ਇਹਨਾਂ ਨੂੰ ਗੱਲਾਂ ਆਉਂਦੀਆਂ ਵਾ ਹੁਣ। ਪਹਿਲਾਂ ਨਹੀਂ ਗੱਲ ਆਉਂਦੀ ਹੁੰਦੀ ਜਦੋਂ ਭੈਣ ਇਹਨਾਂ ਦੀ ਇੰਨੀ ਮਦਦ ਕਰਦੀ ਰਹੀ। ਹੁਣ ਦਲਜੀਤ ਨੂੰ ਵੀ ਗੱਲਾਂ ਆਉਣ ਡੈ ਪਈਆਂ ਤੇ ਸੰਦੀਪ ਨੂੰ ਵੀ ਆਉਣ ਡੈ ਪਈਆਂ। ਪਹਿਲਾਂ ਚੁੱਕ ਕੇ ਫੋਨ ਲਾ ਦਿੰਦੇ ਹੁੰਦੇ ਸੀ, ਭੈਣ ਆਹ ਕੰਮ ਅੜ ਗਿਆ ਵਾ ਸਾਡਾ, ਮਦਦ ਕਰੇਂਗੀ? ਉਦੋਂ ਭੈਣ ਚੰਗੀ ਲੱਗਦੀ ਤੇ ਹੁਣ ਨਹੀਂ ਇਹਨਾਂ ਨੂੰ ਚੰਗੀ ਲੱਗਦੀ ਹੈਗੀ। ਜਿੱਦਾਂ ਸੰਦੀਪ ਕਹਿੰਦੀ ਆ ਉਦਾਂ ਹੀ ਬਸ ਕਰੀ ਜਾਂਦਾ। ਜਦੋਂ ਮੈਂ ਸੱਚੀਆਂ ਸੁਣਾਈਆਂ ਤੇ ਫੇਰ ਇਹਨਾਂ ਨੂੰ ਮਿਰਚਾਂ ਲੱਗਣੀਆਂ, ਫੇਰ ਇਹਨਾਂ ਕਹਿਣਾ ਵੀ ਭੈਣ ਸੁਣਾਉਂਦੀ ਆ, ਗੱਲਾਂ ਕਰਦੀ।
ਦੀਦੀ, ਇੱਥੇ ਕੀ ਪਾਇਆ ਵਾ? ਬ- ਬੜਾ ਬੈਗ ਭਰਿਆ ਵਾ ਕਿ ਚੱਲੀ ਆਂ?
ਫੋਲਾ ਤੂੰ ਵੀ ਕੀ ਪਾਇਆ ਵਾ? ਪਾਇਆ ਵਾ ਦੀਦੀ ਨੇ। ਸਾਰਿਆਂ ਨੂੰ ਹੁਣ ਗੱਲਾਂ ਆਉਂਦੀਆਂ ਵਾ, ਕਿੱਦਾਂ ਦੀਦੀ ਨੂੰ ਗੱਲਾਂ ਕਰਦੇ ਸਾਰੇ।
ਲੈ, ਮੈਂ ਸੂਟ ਸਾਟ ਵਾ ਪਾਈ, ਯਾਤਰਾ ਤੇ ਚੱਲੀ ਜਾ ਆਪਦਾ। ਰੋਣ ਕੋ ਡਈ ਆ?
ਚੱਲ ਚੱਲੀ ਆ ਆਪਣੇ ਪਿੰਡ। ਸਾਰੇ ਕਹਿੰਦੇ ਨਾ ਜਾਂਦੀ ਨਹੀਂ, ਜਾਂਦੀ ਨਹੀਂ ਆ। ਚੱਲੀ ਆ ਮੈਂ ਹੁਣ।
ਪਿੰਡ ਚੱਲੀ ਆ? ਕੀ ਕਰਨ ਚੱਲੀ ਆ ਪਿੰਡ?
ਰੋਣ ਡਈ ਆ ਆਪਣੇ ਲੇਖਾਂ ਨੂੰ।
ਚੱਲ ਰੋ ਨਾ, ਚੁੱਪ ਕਰ ਵੀ, ਕਿਉਂ ਰੋਈ ਜਾਂਦੀ ਆ? ਇਹ ਕੋ- ਕੋਈ ਗੱਲ ਹੋਈ ਆ ਤੈਨੂੰ? ਕਿ
ਗੱਲ ਕਾਹਦੀ ਹੋਣੀ ਆ? ਤੇਰੀ ਲਾਡਲੀ ਜਿਹੜੀ ਦੀਦੀ ਆ ਨਾ, ਜਿਹਨੂੰ ਦੀਦੀ ਦੀਦੀ ਕਰਦੀ ਫਿਰਦੀ ਆ, ਉਹੋ ਹੀ ਕਹਿਣ ਡਈ ਵੀ ਆਪਣੇ ਪਿੰਡ ਚੱਲ ਜਾ। ਚੱਲੀ ਆ ਹੁਣ ਮੈਂ।
ਲੈ ਤੇ ਆ ਵੇ ਹਾਂ ਆ ਵਾ, ਰੁਪਿੰਦਰ ਜਦੋਂ ਹੈਗੀ ਆ ਤੇ ਫਿਰ ਤੂੰ ਕੋ ਜਾਣਾ ਵਾ ਦੱਸ? ਮੈਂ ਹੈਗੀ ਆ ਨਾ ਇੱਥੇ, ਐਵੇਂ ਹੀ ਉੱਥੇ ਪਿੰਡ ਜਾਣਾ ਵਾ ਇੱਥੇ ਤੂੰ ਕੱਲੀ ਨੇ। ਤੈਨੂੰ ਨੀ ਪਤਾ ਉੱਥੇ ਤੇ ਮੁੜ ਕੇ ਮਾਸੀ ਤੇ ਹੈ ਨਹੀਂ ਤੇ ਉੱਥੇ ਤੂੰ ਕਿੱਦਾਂ ਰਹਿਣਾ ਜਾ ਕੇ?
ਕੋਈ ਨਹੀਂ, ਮੈਂ ਰਹਿ ਲੂੰਗੀ।
ਹਾਏ, ਉੱਥੇ ਮਾਸੀ ਹੈ ਨਹੀਂ ਤੇ ਕਿੱਦਾਂ ਰਹੇਂਗੀ ਕੱਲੀ?
ਮੈਂ ਰੁਪਿੰਦਰ ਰਹਿ ਲੂੰਗੀ ਕੱਲੀ। ਜਿਨ੍ਹਾਂ ਦੇ ਹੁੰਦਾ ਨਹੀਂ ਕੋਈ ਵੀ, ਉਹ ਰਹਿੰਦੇ ਨਹੀਂਗੇ। ਜੇ ਉਹ ਮਰ ਗਈ ਆ ਤੇ ਕੋਈ ਗੱਲ ਨਹੀਂ, ਮੈਂ ਘਰ ਥੋੜੀ ਛੱਡ ਦੇਣਾ ਵਾ, ਮੈਂ ਰਹਿ ਪੂੰਗੀ ਉੱਥੇ ਕੱਲੀ।
ਦੋ
ਇੱਥੇ ਸੁਣਨ ਨਾਲੋਂ ਉੱਥੇ ਇਕੱਲੇ ਰਹਿਣਾ ਚੰਗਾ ਵਾ।
ਨਾ ਜਾ ਉੱਥੇ, ਤੈਨੂੰ ਮੈਂ ਦੱਸਿਆ ਨਹੀਂ, ਮਾਸੀ ਜਿਹੜੀ ਹੈ ਨਾ ਉਹ ਉੱਥੇ ਤਾਂ ਤੁਹਾਡੇ ਘਰੇ ਹੀ ਆ। ਤੂੰ ਕੱਲੀ ਨਾ ਜਾ, ਰਾਤ ਨੂੰ ਮੁੜ ਕੇ ਸੌਣਾ ਕਿੱਦਾਂ ਈ ਤੂੰ ਕੱਲੀ ਨੇ? ਫੇਰ ਨਾ ਮੁੜ ਕੇ ਦੌੜੀ ਆਈ ਰਾਤ ਨੂੰ ਵੀ ਮੈਂ ਹੁਣ ਉੱਥੇ ਚੱਲ ਜਾ।
ਕੋਈ ਨਹੀਂ ਤੂੰ ਰਹਿ ਭਾਵੇਂ ਮੈਂ ਹੈਗੀ ਅੰਦਰ ਲਾਗੇ, ਉਹਨੇ ਪਤਾ ਕਿਉਂ ਗੱਲਾਂ ਕੀਤੀਆਂ ਏਦਾਂ? ਉਹ ਬਹੁਤੀਆਂ ਗੱਲਾਂ ਕਰਦੀ ਹੈ ਤੈਨੂੰ ਕਿਤੇ।
ਆ ਵੇ ਰੁਪਿੰਦਰ, ਚੁੱਪ ਕਰ ਜਾ, ਏਦਾਂ ਦੀਆਂ ਗੱਲਾਂ ਨਾ ਕਰ। ਜੇ ਮੈਂ ਜਾਣ ਲੱਗੀ ਆ ਨਾ ਤੇ ਮੈਨੂੰ ਜਾਣ ਦੇ, ਕਿਤੇ ਨਹੀਂ ਆ ਚੱਲੀ ਮਾਸੀ, ਉੱਥੇ ਹੀ ਰਹਿੰਦੀ ਰਹੀ ਆ ਉਹਦੇ ਲਾਗੇ ਮੈਂ। ਉਦੋਂ ਨਹੀਂ ਉਹਨੇ ਮੈਨੂੰ ਖਾ ਲਿਆ ਤੇ ਹੁਣ ਉਹ ਮੈਨੂੰ ਖਾ ਜਾਊਗੀ? ਐਵੇਂ ਏਦਾਂ ਦੀਆਂ ਗੱਲਾਂ ਕਰੀ ਜੰਨੀ ਆ, ਭੋਲਿਆਂ ਵਾਲੀਆਂ ਗੱਲਾਂ ਕਰਦੀ ਆ ਨਾ, ਤਾਂ ਹੀ ਤੂੰ ਝੱਟ ਉਹਦੇ ਮਗਰ ਲੱਗ ਜੰਨੀ ਜਿੱਦਾਂ ਉਹ ਕਹਿੰਦੀ ਆ। ਸਿਆਣੀ ਬਣ ਹੁਣ, ਏਦਾਂ ਨਹੀਂ ਘਰ 'ਚ ਨਿਭਣੀ ਹੈਗੀ ਜਿੱਦਾਂ ਤੂੰ ਕਰਨ ਡਈ ਆ।
ਲੈ ਦੱਸ, ਮਜ਼ੇ ਨਾਲ ਆਪਣਾ ਰੋਟੀ ਪਾਣੀ ਪਕਾਈ ਦਾ ਤੇ ਖਾ ਕੇ ਤੇ ਮਜ਼ੇ ਨਾਲ ਵਿਹਲੇ, ਹੋਰ ਉੱਥੇ ਕੀ ਕਰਨਾ ਵਾ?
ਬਸ ਰੁਪਿੰਦਰ, ਰੋਟੀ ਪਾਣੀ ਖਾਈ ਜਾਈ, ਹੋਰ ਨਾ ਕੱਖ ਵੀ ਵੇਖੀ।
ਮੈਨੂੰ ਨੀ ਕੋਈ ਗੱਲ ਕਰ ਸਕਦੀ ਉਹ।
ਏਦਾਂ ਨਹੀਂ ਘਰ ਚੱਲਦੇ ਹੁੰਦੇ ਜਿੱਦਾਂ ਤੂੰ ਚਲਾਉਣ ਡਈ ਆ। ਏਦਾਂ ਹੀ ਜੇ ਭੋਲੀ ਬਣ ਕੇ ਰਵੇਂਗੀ ਨਾ ਤੇ ਉਹ ਬਥੇਰੀ ਚਲਾਕ ਵਾ, ਉਹਨੇ ਸਭ ਕੁਝ ਬਣਾ ਲੈਣਾ ਵਾ ਤੇ ਤੂੰ ਰਹਿ ਜਾਣਾ ਏਦਾਂ ਦੀ ਏਦਾਂ ਹੀ।
ਕੀ ਬਣਾ ਲੈਣਾ ਵਾ? ਉਹ ਕੋ- ਕੋਠੀ ਆੜੀ ਪਈ ਆ ਸਾਡੀ ਆ। ਆਹੋ, ਸਾਰਾ ਕੁਛ ਆ ਸਾਡੇ ਕੋਲ ਹੀ ਆ ਜਿੰਨਾ ਕੁਛ ਆ ਇੱਥੇ ਘਰ ਸਮਾਨ ਬਣਿਆ।
ਰੁਪਿੰਦਰ ਵੇਖ, ਮੇਰੀ ਭੈਣ ਨਾ ਸਿਆਣੀ ਬਣ। ਇਹ ਕੋਠੀਆਂ ਜਿਹੜੀਆਂ ਹੁੰਦੀਆਂ ਵਾ ਨਾ, ਮੁੜ ਕੇ ਵੰਡੀਆਂ ਜਾਂਦੀਆਂ ਹੁੰਦੀਆਂ ਵਾ, ਏਦਾਂ ਹੀ ਨਹੀਂ ਰਹਿੰਦੀਆਂ ਹੁੰਦੀਆਂ। ਮੈਂ ਤੈਨੂੰ ਸਮਝਾਉਣ ਡਈ ਆ, ਤੂੰ ਉਹਦੇ ਮਗਰ ਨਾ ਲੱਗ, ਥੋੜਾ ਬਹੁਤਾ ਤੂੰ ਵੀ ਧਿਆਨ ਦੇ ਘਰ ਵੱਲ। ਇਹਨਾਂ ਗੱਲਾਂ ਦਾ ਕਰਕੇ ਮੈਂ ਬੁਰੀ ਬਣੀ ਆ।
ਵੰਡੀਆਂ ਜਾਂਦੀਆਂ ਕਿੱਦਾਂ ਵੰਡੀਆਂ ਜਾਣਗੀਆਂ ਦੱਸ? ਆਹ ਇਹਨਾਂ ਵਿੱਚ ਦੋਵਾਂ ਕਮਰਿਆਂ ਵਿੱਚ ਆਪਾਂ ਕਿ- ਕਿੱਦਾਂ ਇਹਨਾਂ ਨੂੰ ਵੰਡਾਂ? ਅੱਧਾ ਅੱਧਾ ਕਰ ਦਾਂਗੇ ਇਹਨਾਂ ਨੂੰ, ਦੇੜ ਦਾਂਗੇ।
ਬਾਊ, ਅੱਧਾ ਅੱਧਾ ਨਹੀਂ ਕਰਨਾ, ਅਗਲੀ ਨੇ ਸਭ ਕੁਝ ਸਾਂਭ ਲੈਣਾ ਤੇ ਤੂੰ ਰਹਿ ਜਾਣਾ ਇਦਾਂ ਦੀ ਇਦਾਂ ਹੀ। ਉਹਨੇ ਕਹਿਣਾ ਹਵੇਲੀ ਜਾ ਕੇ ਰਹੋ, ਰਹਿ ਲੇਂਗੀ ਉੱਥੇ?
ਉਹ ਨਹੀਂ ਕਹਿੰਦੀ ਇਦਾਂ, ਐਵੇਂ ਕੁਛ ਨਹੀਂ ਹੁੰਦਾ। ਉਹ ਕਵੇ ਹਾਂ ਇੰਨੀ ਗੱਲ ਉਹਨੂੰ ਮੇਰੀ ਮੰਮੀ ਦਾ ਨਹੀਂ ਪਤਾ ਹੈਗਾ ਨਾ।
ਚੱਲ ਭੈਣ, ਤੇਰੀ ਮਰਜ਼ੀ ਆ, ਜਿੱਦਾਂ ਤੂੰ ਕਰਨਾ ਨਾ ਕਰ ਲਾ, ਪਰ ਇਹ ਆ ਵੀ ਮੈਨੂੰ ਜਾਣ ਦੇ, ਮੈਂ ਚੱਲੀ ਆ।
ਚੱਲ ਜਾ ਫਿਰ ਜਾ। ਕੀ ਪਤਾ ਕੀ ਕਰਦੀ ਰਹਿੰਦੀ ਕਦੀ ਇਹ ਆ ਇਹ ਤੁਹਾਡੀ ਆ ਘਰ ਵੰਡਿਆ ਜਾਣਾ ਵਾ, ਤੁਸੀਂ ਹਵੇਲੀ ਚੱਲ ਜਾਣਾ ਵਾ। ਓਦਾਂ ਹੀ ਪਤਾ ਨਹੀਂ ਇਹਨਾਂ ਦੇ ਦਿਮਾਗ ਕਿੱਦਾਂ ਦੇ। ਦੱਸ, ਮਜ਼ੇ ਨਾਲ ਐਸ਼ ਕਰੋ ਆਪਣੀ ਜ਼ਿੰਦਗੀ ਦੇ ਵਿੱਚ ਤੇ ਐਵੇਂ ਜਾਣ ਕੇ ਹੀ ਓਦਾਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ। ਦੱਸ ਇਹਨੂੰ ਕਿੱਦਾਂ ਵੰਡ ਲਾਂਗੇ ਭਲਾ ਘਰ ਨੂੰ? ਇਹਨੂੰ ਦੇੜ ਦਾਂਗੇ ਸਾਰੇ ਨੂੰ ਐਵੇਂ ਹੀ ਜਾ ਜਾਂਦੀ ਆ ਤੇ ਹਾਂ।
ਉਹ ਭੈਣ, ਦਿਮਾਗ ਖਰਾਬ ਹੋਇਆ ਵਾ? ਦੱਸ ਭਲਾ ਕਿੱਧਰ ਤਿਆਰੀ ਕਰ ਲਈ ਆ?
ਤੇ ਮੈਂ ਆਪਣੇ ਪਿੰਡ ਹੀ ਚੱਲੀ ਆ, ਜਾਣਾ ਨਹੀਂਗਾ ਮੈਂ।
ਉਹ ਰਹਿਣ ਦੇ, ਇੱਧਰ ਫੜਾ ਬੈਗ।
ਨਹੀਂ, ਬੈਗ ਨਹੀਂਗਾ ਮੈਂ ਫੜਾਉਣਾ।
ਮੰਮੀ, ਆ ਗੱਲ ਸੁਣੀ।
ਹੁਣ ਨਾ ਮੈਨੂੰ ਡੱਕੀ, ਮੈਨੂੰ ਜਾਣ ਦੇ, ਅੱਗੇ ਤੁਸੀਂ
ਮੰਮੀ,
ਕੀ ਗੱਲ ਹੋਈ?
ਡੱਕ ਕੇ ਇੱਥੋਂ ਤੱਕ ਆਏ।
ਆ ਵੇਖੋ, ਆ ਪਿੰਡ ਚੱਲੀ ਓ।
ਦਲਜਿੰਦਰ, ਕੋਈ ਗੱਲ ਦਾ ਕੰਮ ਕਰ ਕੁਛ।
ਤੇ ਮੰਮੀ, ਇਹਦੇ ਵਿੱਚ ਅਕਲ ਵਾਲੀ ਕਿਹੜੀ ਗੱਲ ਵਾ ਭਲਾ? ਮੈਂ ਆਪਣੇ ਪਿੰਡ ਜਾਣਾ ਨਹੀਂ ਦੱਸ।
ਉਹ ਕਿਤੇ ਨਹੀਂ ਜਾਣਾ, ਬਸ ਠੀਕ ਹੈ ਨਾ?
ਉਹ ਤਾਂ ਉੱਥੇ ਕੱਲੀ ਨੇ ਕਿੱਥੇ ਰਹਿਣਾ ਵਾ?
ਆ ਫੜਾਓ ਬੈਗ ਇੱਧਰ।
ਜਾ ਕੇ ਰੱਖ ਬੈਗ ਉੱਥੇ।
ਦਲਜੀਤ, ਮੈਂ ਪਿੰਡ ਜਾਣਾ ਵਾ, ਤੁਸੀਂ ਮੈਨੂੰ ਨਾ ਡੱਕੋ। ਮੈਂ ਕੋਈ ਗੱਲ ਨਹੀਂ, ਥੋੜੇ ਦਿਨਾਂ ਨੂੰ ਫੇਰ ਆ ਜਾਊਂਗੀ।
ਅਸੀਂ ਅਸੀਂ ਜਾਣ ਨਹੀਂ ਦੇਣਾ ਤੈਨੂੰ, ਘਰੋਂ ਪੈਰ ਹੋਈ ਬਾਹਰ ਨੂੰ ਪਾਉਣ ਦੇਣਾ।
ਮੈਂ ਗੁੱਸੇ ਨਾਲ ਨਹੀਂ ਗੀ ਚੱਲੀ, ਕੋਈ ਨਹੀਂ ਮੈਂ ਆ ਜਾਊਂਗੀ ਥੋੜੇ ਦਿਨਾਂ ਨੂੰ।
ਪੁੱਤ, ਐਵੇਂ ਨਿੱਕੀ ਨਿੱਕੀਆਂ ਗੱਲਾਂ ਨੂੰ ਫੜ ਕੇ ਨਹੀਂ ਬਹਿ ਜੀਦਾ ਹੁੰਦਾ।
ਉਹ ਮੰਮੀ, ਮੈਂ ਨੀ ਗਾ ਕੋਈ ਗੱਲ ਵੀ ਫੜੀ,
ਹੈਂ,
ਉਹ
ਕੋਈ ਨਹੀਂ।
ਬਹਿ ਜਾ ਰਮਾਨ ਨਾਲ।
ਭੈਣ, ਮੈਂ ਕਹਿੰਦਾ ਰਹਿਣ ਦੇ, ਐਵੇਂ ਮਰੀ ਜਾਣ ਡਈ ਆ।
ਆਹੋ,
ਦਲਜੀਤ, ਮੈਂ ਜਾਣਾ ਵਾ, ਮੈਨੂੰ ਨਾ ਡੱਕੋ ਬਸ।
ਕੀ ਕਰੇ ਬੰਦਾ ਇੱਥੇ ਹੁਣ।